ਸਤਿ ਸ਼੍ਰੀ ਅਕਾਲ ਜੀ। ਕਹਾਣੀ ਹੈ, ਸੱਸਾਂ ਵੈਸੇ ਇੰਨੀਆਂ ਵੀ ਮਾੜੀਆਂ ਨਹੀਂ ਹੁੰਦੀਆਂ ਜੀ। ਗੱਲਾਂ ਛੋਟੀਆਂ-ਛੋਟੀਆਂ ਨੇ, ਪਰ ਲੋੜ ਬਸ ਧਿਆਨ ਦੇਣ ਦੀ ਹੈ ਤੇ ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ। ਅੱਜ ਸਰਦਾਰ ਜੀ ਨੇ ਜਲੰਧਰ ਕੰਮ ਜਾਣਾ ਸੀ। ਕਹਿੰਦੇ, ਜੇ ਦੋ ਚਾਰ ਘੰਟੇ ਲਈ ਤੂੰ ਵੀ ਆਪਣੀ ਸਹੇਲੀ ਨੂੰ ਮਿਲਣਾ ਹੈ ਤਾਂ ਮਿਲ ਆਵੀਂ, ਨਾਲ ਹੀ ਚੱਲ, ਡਰਾਈਵਰ ਤੈਨੂੰ ਡਰੌਪ ਕਰ ਦੇਵੇਗਾ। ਮੈਂ ਕਾਫੀ ਮਹੀਨਿਆਂ ਤੋਂ ਉਸ ਨੂੰ ਮਿਲੀ ਨਹੀਂ ਸਾਂ ਤੇ ਉਸ ਕੋਲੋਂ ਵੀ ਨਹੀਂ ਸੀ ਆਇਆ ਗਿਆ, ਸੋ ਮੈਂ ਉਸ ਨੂੰ ਫੋਨ ਕਰਤਾ ਕਿ ਮੈਂ ਆ ਰਹੀ ਹਾਂ। ਲਓ ਜੀ, ਪਹੁੰਚ ਗਈ ਸਵਾ ਘੰਟੇ 'ਚ ਉਸ ਦੇ ਘਰ। ਉਸ ਦੀ ਸਾਸੂ ਮਾਂ ਸਾਹਮਣੇ ਬੇਟੀ ਦਾਲ ਚੁਗ ਰਹੀ ਸੀ। ਬਹੁਤ ਖੁਸ਼ ਹੋਈ, ਮੈਂ ਉਹਨਾਂ ਕੋਲ ਬਹਿ ਗਈ। ਸਹੇਲੀ ਮੇਰੀ ਚਾਹ ਪਾਣੀ ਦੇ ਆਹਰ 'ਚ ਲੱਗ ਗਈ। ਸੋ ਚਾਹ ਬਣਾ ਕਹਿੰਦੀ, ਅੰਦਰ ਹੀ ਆ ਜਾ, ਤੇ ਸਾਸੂ ਮਾਂ ਨੂੰ ਉਸ ਨੇ ਬਾਹਰ ਬਰਾਂਡੇ 'ਚ ਹੀ ਫੜਾ ਦਿੱਤੀ। ਮੈਂ ਅੰਦਰ ਡਰਾਇੰਗ ਰੂਮ 'ਚ ਉਸ ਦੇ ਕੋਲ ਬੈਠ ਗਈ। ਕਹਿੰਦੀ, ਉੱਥੇ ਮਾਤਾ ਕੋਲ ਬਹਿਣ ਆਈ ਐ ਕਿ ਤੂੰ ਮੈਨੂੰ ਮਿਲਣ? ਉਸ ਦੀ ਗੱਲ ਮੈਨੂੰ ਕੋਈ ਬਹੁਤੀ ਵਧੀਆ ਨਾ ਲੱਗੀ, ਪਰ ਇਸ 'ਚ ਮੈਂ ਉਸ ਦਾ ਪਿਆਰ ਜਿਹਾ ਭਾਲਿਆ ਤੇ ਹੱਸ ਕੇ ਗੱਲ ਟਾਲ ਦਿੱਤੀ। ਪਰ ਧਿਆਨ ਮੇਰਾ ਬਾਹਰ ਬੈਠੇ ਬੀਜੀ ਵੱਲ ਹੀ ਸੀ। ਅਸੀਂ ਅੰਦਰ ਬੈਠੇ ਗੱਲਾਂ ਮਾਰਨ ਲੱਗੇ। ਕਹਿੰਦੀ, ਬੀਜੀ ਸਾਹਮਣੇ ਆਪਣੀਆਂ ਚੁਗਲੀਆਂ ਨਹੀਂ ਹੋਣੀਆਂ। ਬੀਜੀ ਨੇ ਉਸ ਨੂੰ ਹਾਕ ਮਾਰੀ, ਬੁੜਬੁੜ ਕਰਦੀ ਬਾਹਰ ਗਈ। ਅਖੇ, ਇੱਕ ਤਾਂ ਇਹ ਨਹੀਂ ਟਿਕਣ ਦਿੰਦੇ। ਅੰਦਰ ਜਾ ਕੇ ਕਹਿੰਦੀ, ਸਾਰਾ ਦਿਨ ਕੰਮ ਹੀ ਕੰਮ ਦੱਸਦੇ ਰਹਿੰਦੇ ਨੇ, ਵਿਹਲੇ ਨਹੀਂ ਪੂਰੇ। ਦੁਖੀ ਕੀਤਾ ਮੈਨੂੰ। ਮੈਨੂੰ ਉਸ ਦੇ ਪੜ੍ਹੇ ਲਿਖੇ ਹੋਣ ਤੇ ਵੀ ਵਹਿਮ ਜਿਹਾ ਹੋਇਆ ਤੇ ਮੈਨੂੰ ਆਪਣੇ ਤੇ ਵੀ ਗੁੱਸਾ ਆਇਆ ਬਈ ਇਹ ਮੇਰੀ ਸਹੇਲੀ ਕਿਵੇਂ ਹੋ ਸਕਦੀ ਏ, ਕਿਉਂਕਿ ਬੀਜੀ ਨੇ ਉਸ ਕੋਲੋਂ ਸਬਜ਼ੀ ਮੰਗੀ ਸੀ ਕਿ ਲਿਆ ਬੈਠਿਆਂ ਬੈਠਿਆਂ ਚੀਰ ਦਿੰਦੀ ਆ, ਤੂੰ ਆਪਣੀ ਸਹੇਲੀ ਕੋਲ ਬੈਠ ਲੈ। ਮੇਰੇ ਵੇਖਦਿਆਂ ਵੇਖਦਿਆਂ ਬੀਜੀ ਨੇ ਗਾਜਰਾਂ ਛਿੱਲੀਆਂ, ਆਲੂ ਛਿੱਲੇ, ਫਿਰ ਮਟਰਾਂ ਚੋਂ ਦਾਣੇ ਕੱਢੇ ਤੇ ਪਿਆਜ਼, ਲਸਣ ਤੇ ਅਦਰਕ ਛਿੱਲਿਆ। ਬੀਜੀ ਨੇ ਸ਼ਾਇਦ ਉਸ ਦੇ ਵਰਤਾਰੇ ਨੂੰ ਵੇਖ ਫਿਰ ਤੋਂ ਹਾਕ ਮਾਰਨ ਦੀ ਥਾਂ ਆਪ ਉੱਠਣਾ ਚੰਗਾ ਸਮਝਿਆ ਤੇ ਜਾ ਕੇ ਸਾਰੀ ਸਬਜ਼ੀ ਧੋ ਕੇ ਵਾਪਸ ਆ ਚੀਰਨ ਲੱਗ ਪਏ। ਮੇਰਾ ਸੱਚੀਂ ਦਿਲ ਕਰੇ ਬੀਜੀ ਕੋਲ ਜਾ ਬੈਠਾਂ ਤੇ ਉਹਨਾਂ ਨਾਲ ਗੱਲਾਂ ਕਰਾਂ, ਪਰ ਸਹੇਲੀ ਮੇਰੀ ਉੱਠਣ ਨਾ ਦੇਵੇ ਤੇ ਚੁਗਲੀਆਂ ਤੇ ਚੁਗਲੀਆਂ ਸੱਸ ਦੀਆਂ, ਜੇ ਉੱਧਰੋਂ ਹਟੇ ਤਾਂ ਨਨਾਣ ਦੀਆਂ। ਹੁਣ ਮੈਂ ਅੱਕ ਗਈ ਸਾਂ ਤੇ ਮੇਰਾ ਮਨ ਕਰੇ ਹੁਣੇ ਡਰਾਈਵਰ ਭੇਜ ਦੇਣ ਸਰਦਾਰ ਜੀ ਤੇ ਮੈਂ ਵਾਪਸ ਆ ਜਾਵਾਂ। ਮੇਰੇ ਕੋਲ ਰਿਹਾ ਨਾ ਗਿਆ, ਮੈਂ ਪੁੱਛ ਹੀ ਬੈਠੀ, ਕੋਈ ਕੰਮ ਵਾਲੀ ਵੀ ਲਾਈ ਹੈ ਕਿ ਆਪ ਹੀ ਕਰਦੀ ਹੈ ਸਾਰਾ ਕੰਮ? ਫਟਾਫਟ ਬੋਲੀ, ਇੱਕ ਹੀ ਕੰਮ ਹੈ ਭੈਣੇ, ਰੋਟੀ ਆਪ ਬਣਾਉਂਦੀ ਹਾਂ। ਕੰਮ ਵਾਲੀਆਂ ਤੇ ਦੋ ਨੇ, ਇੱਕ ਸਫਾਈ ਵਾਲੀ ਤੇ ਕੱਪੜੇ ਧੋਣ ਵਾਲੀ ਹੈ ਤੇ ਦੂਜੀ ਭਾਂਡਿਆਂ ਵਾਲੀ। ਉਸ ਕੋਲੋਂ ਹੀ ਵਾਧੂ ਕੰਮ ਵੀ ਕਰਵਾ ਲੈਂਦੀ ਹਾਂ। ਕੰਮ ਤੇ ਕੋਈ ਖਾਸ ਨਹੀਂ, ਸ਼ਾਮ ਨੂੰ ਪ੍ਰੈਸ ਵਾਲਾ ਕੱਪੜੇ ਪ੍ਰੈਸ ਕਰਨ ਨੂੰ ਲੈ ਜਾਂਦਾ ਹੈ। ਮੌਜਾਂ ਤਾਂ ਬਹੁਤ ਨੇ, ਵੀਰ ਤੇਰਾ ਸੁੱਖ ਨਾਲ ਐਕਸੀਅਨ ਹੈ। ਕੁਝ ਮੌਜਾਂ ਐਕਸੀਅਨ ਦੀਆਂ, ਮਾਂ ਨੂੰ ਵੀ ਲੈ ਲੈਣ ਦਿਆ ਕਰ। ਇੰਨਾ ਆਖ ਮੈਂ ਧੁੱਪ 'ਚ ਬੈਠਣ ਦਾ ਬਹਾਨਾ ਕਰ ਬਾਹਰ ਬੀਜੀ ਕੋਲ ਆ ਗਈ, ਜੋ ਹੁਣ ਅਗਲੇ ਦਿਨ ਸਵੇਰੇ ਪਰੌਂਠਿਆਂ 'ਚ ਪਾਉਣ ਲਈ ਮੇਥੀ ਚੁਣਦੇ ਪਏ ਸਨ। ਜਾਣ ਲੱਗਿਆ ਮੈਂ ਸਹੇਲੀ ਨੂੰ ਇੰਨਾ ਹੀ ਆਖ ਪਈ, ਸੱਸਾਂ ਇੰਨੀਆਂ ਵੀ ਮਾੜੀਆਂ ਨਹੀਂ ਹੁੰਦੀਆਂ, ਜਰਾ ਵਿਹਲੀ ਹੋ।
ਸੋਚੀਂ ਉਹ ਮੇਰੇ ਮੂੰਹ ਵੱਲ ਦੇਖੀ ਜਾਵੇ, ਉੱਦਾਂ ਸ਼ਰਮਿੰਦੀ ਵੀ ਬਹੁਤ ਹੋਈ ਉਹ। ਜਲਦੀ ਹੀ ਡਰਾਈਵਰ ਆ ਗਿਆ ਤੇ ਮੈਂ ਘਰ ਵਾਪਸ ਲਈ ਚੱਲ ਪਈ। ਜਰਾ ਸੋਚਿਓ ਤੇ ਗੱਲ ਬਹੁਤ ਵੱਡੀ ਹੈ। ਸੱਸਾਂ ਮਾਵਾਂ ਦਾ ਸੁਭਾਅ ਹੁੰਦਾ ਹੈ ਆਪਣੀ ਰਾਏ ਦੇਣ ਦਾ, ਜਾਂ ਇਉਂ ਕਹਿ ਲਵੋ ਆਪਣੇ ਅਨੁਭਵ ਸਾਂਝੇ ਕਰਨ ਦਾ, ਜਿਸ ਨੂੰ ਅਸੀਂ ਨਹੋਰੇ ਆਖ ਦਿੰਦੇ ਹਾਂ ਜਾਂ ਨੁਕਸ ਕੱਢਣੇ ਆਖ ਦਿੰਦੇ ਹਾਂ। ਬਥੇਰਾ ਕੰਮ ਕੀਤਾ ਹੁੰਦਾ ਉਹਨਾਂ ਨੇ ਵੀ ਆਪਣੇ ਨੂੰਹ ਦੇ ਕਾਰਜਕਾਲ ਦੌਰਾਨ, ਸੋ ਰਿਟਾਇਰਮੈਂਟ ਤਾਂ ਉਹਨਾਂ ਦੀ ਵੀ ਜ਼ਰੂਰੀ ਹੈ, ਪਰ ਉਹ ਫਿਰ ਵੀ ਐਕਸ ਸਰਵਿਸਮੈਨ ਵਾਂਗਰਾਂ ਕੰਮ ਕਰੀ ਜਾਂਦੀਆਂ ਨੇ, ਉਹ ਵੀ ਤਨਖਾਹਾਂ ਤੋਂ ਬਿਨਾਂ। ਜੇ ਚਾਹੁੰਦੀਆਂ ਨੇ ਤਾਂ ਬਸ ਹਾਂ ਜੀ ਜਵਾਬ ਮਿਲੇ। ਉਹਨਾਂ ਨੂੰ ਸਰਾਹਿਆ ਭਾਵੇਂ ਨਾ ਜਾਵੇ, ਪਰ ਸਤਿਕਾਰਿਆ ਤਾਂ ਜਾਵੇ। ਜਰਾ ਗੱਲ ਸੋਚਣ ਵਾਲੀ ਹੈ। ਦਸ ਪ੍ਰਤੀਸ਼ਤ ਸ਼ਾਇਦ ਕੰਮ ਨਾ ਵੀ ਕਰਦੀਆਂ ਹੋਣਗੀਆਂ, ਪਰ ਅਫਸੋਸ ਉਹਨਾਂ ਕਰਕੇ ਅਸੀਂ ਇਸ ਪਿਆਰੇ ਰਿਸ਼ਤੇ ਨੂੰ ਅਣਗੌਲਿਆ ਕਰ ਦਿੰਦੇ ਹਾਂ। ਅਸੀਂ ਉਹਨਾਂ ਦੇ ਕੰਮਾਂ ਵੱਲ ਧਿਆਨ ਘੱਟ ਦਿੰਦੇ ਹਾਂ, ਜੋ ਉਹ ਕਰਦੇ ਨੇ ਬਸ ਅਸੀਂ ਵੇਖਦੇ ਇਹ ਹਾਂ ਕਿ ਉਹ ਬੈਠੇ ਨੇ ਜਾਂ ਆਰਾਮ ਕਰ ਰਹੇ ਨੇ। ਧਿਆਨ ਦੇਣਾ, ਸੱਸਾਂ ਮਾਵਾਂ ਬਹੁਤੇ ਉਹ ਕੰਮਾਂ ਕਰਦੀਆਂ ਨੇ ਜਿਸ ਤੋਂ ਅਜੋਕੀ ਪੀੜ੍ਹੀ ਨੂੰਹਾਂ ਕਰਦਿਆਂ ਨੱਕ ਮੂੰਹ ਵੱਟਦੀ ਹੈ। ਜਰਾ ਵੇਖਿਓ, ਧੀਰਜ ਤੇ ਹੌਸਲੇ ਨਾਲ ਕੰਮ ਕਰਨ ਵਾਲੇ ਸਾਰੇ ਕੰਮ ਸੱਸਾਂ ਮਾਵਾਂ ਹੀ ਕਰਦੀਆਂ ਨੇ। ਜਦੋਂ ਇਹ ਆਰਟੀਕਲ ਮੈਂ ਲਿਖਣ ਬੈਠੀ ਤਾਂ ਮਨ 'ਚ ਸਭ ਤੋਂ ਪਹਿਲਾਂ ਆਪਣੇ ਮੰਮੀ ਜੀ ਯਾਨੀ ਬੀਜੀ ਸਾਸੂ ਮਾਂ ਦਾ ਖਿਆਲ ਹੀ ਆਇਆ ਸੀ। ਘਰ ਬਥੇਰੇ ਨੌਕਰ ਚਾਕਰ ਨੇ, ਪਰ ਬੀਜੀ ਘੰਟਿਆਂ ਬੱਧੀ ਬੈਠ ਦਾਲ ਚੁਣ ਦਿੰਦੇ ਸੀ, ਚੌਲ ਚੁਣ ਕੇ ਰੱਖ ਦਿੰਦੇ ਸੀ। ਹੁਣ ਵੀ ਬੈਠੇ ਬੈਠੇ ਸਾਗ ਚੁਣ ਦਿੰਦੇ ਨੇ, ਛਿੱਲ ਦਿੰਦੇ ਨੇ, ਫਿਰ ਕੰਮ ਵਾਲੀ ਨੂੰ ਕੋਲ ਬਿਠਾ ਤਸੱਲੀ ਨਾਲ ਧੁਹਾ ਕੇ, ਸੁਕਾ ਕੇ, ਚੀਰ ਕੇ ਦਿੰਦੇ ਨੇ। ਮੈਂ ਕੁੱਕਰ 'ਚ ਪਾ ਧਰ ਦਿੰਦੀ ਹਾਂ ਤੇ ਬਹੁਤ ਸਵਾਦ ਬਣਾਇਆ, ਸਾਰਾ ਕ੍ਰੈਡਿਟ ਲੈ ਜਾਂਦੇ ਆ। ਪਤਾ ਮੈਨੂੰ ਵੀ ਹੈ ਕਿ ਮਿਹਨਤ ਬੀਜੀ ਦੀ ਹੀ ਹੈ। ਆਪਣੇ ਉੱਨੀ ਸਾਲਾਂ ਦੇ ਵਿਹਾਰਕ ਜੀਵਨ 'ਚ ਸ਼ਾਇਦ ਬਹੁਤ ਘੱਟ ਮੈਂ ਕਦੀ ਸਾਗ ਛਿੱਲਿਆ ਹੋਵੇ। ਇਹ ਸਾਰਾ ਕੰਮ ਨੌਕਰ ਕਰ ਸਕਦੇ ਨੇ, ਪਰ ਮਾਵਾਂ ਕਿਉਂ ਕਰਦੀਆਂ ਨੇ? ਉਹ ਕਿਉਂ ਕਹਿੰਦੀਆਂ ਨੇ ਆਪ ਕਰੋ, ਨੌਕਰਾਂ ਕੋਲੋਂ ਨਾ ਕਰਵਾਓ? ਕਿਉਂਕਿ ਉਹਨਾਂ ਦੇ ਮਨ 'ਚ ਪਰਿਵਾਰ ਲਈ, ਘਰ ਦੇ ਜੀਆਂ ਲਈ ਫਿਕਰ ਹੁੰਦਾ ਹੈ ਕਿ ਉਹ ਵਧੀਆ ਖਾਣ, ਸਾਫ਼ ਖਾਣ। ਅਸੀਂ ਨੂੰਹਾਂ ਸਮਝੀਆਂ ਸਮਝਦੀਆਂ ਹਾਂ ਸ਼ਾਇਦ ਸੱਸਾਂ ਸਾਨੂੰ ਜਾਣ ਬੁੱਝ ਕੇ ਤੰਗ ਕਰਦੀਆਂ ਨੇ। ਬੱਚਿਆਂ ਦਾ ਕੋਈ ਕੱਪੜਾ ਉਧੜਿਆ ਹੋਵੇ, ਕਿਸੇ ਕਮੀਜ਼ ਦਾ ਬਟਨ ਟੁੱਟਾ ਹੋਵੇ, ਸੱਸਾਂ ਮਾਵਾਂ ਬੈਠੀਆਂ ਬੈਠੀਆਂ ਅੱਖਾਂ ਦੇ ਫੇਰ 'ਚ ਸਭ ਕੰਮ ਕਰ ਦਿੰਦੀਆਂ ਨੇ। ਆਪਣੇ ਪੁੱਤ ਪੋਤਿਆਂ ਲਈ ਘੰਟਿਆਂ ਬੱਧੀ ਬੈਠ ਖੋਆ ਮਾਰਦੀਆਂ ਨੇ, ਆਪਣੇ ਹੱਥੀਂ ਪਿੰਨੀਆਂ ਵੱਟਦੀਆਂ ਨੇ। ਲੋੜ ਸਿਰਫ ਇਸ ਰਿਸ਼ਤੇ ਨੂੰ ਸਮਝਣ ਦੀ ਹੈ। ਅਸੀਂ ਬਜ਼ੁਰਗਾਂ ਨੂੰ ਕਬਾੜ ਸਮਝ ਲੈਂਦੇ ਹਾਂ, ਪਰ ਲੋੜ ਪੈਣ 'ਤੇ ਇਹ ਕਬਾੜ ਵੀ ਬਹੁਤ ਕੰਮ ਆ ਜਾਂਦਾ ਹੈ। ਤੁਹਾਡੇ ਘਰ ਦਾ ਮਜ਼ਬੂਤ ਤਾਲਾ ਨੇ ਇਹ ਮਾਵਾਂ। ਤੁਸੀਂ ਇਹਨਾਂ ਦੇ ਸਿਰਾਂ 'ਤੇ ਘਰ ਛੱਡ ਜਿੱਥੇ ਮਰਜ਼ੀ ਘੁੰਮ ਫਿਰ ਆਉਂਦੇ ਹੋ। ਤੁਹਾਡੇ ਬੱਚੇ ਪਾਲਣ ਵਾਲੀਆਂ, ਫਰੀ ਦੀਆਂ ਕੰਮ ਵਾਲੀਆਂ ਜੋ ਬਿਨਾਂ ਥੱਕਿਆਂ ਅੱਕਿਆਂ ਤੁਹਾਡੇ ਬੱਚਿਆਂ ਦਾ ਧਿਆਨ ਰੱਖਦੀਆਂ ਨੇ। ਸਿਰਫ ਚੁਗਲੀਆਂ ਹੀ ਨਾ ਕਰਿਆ ਕਰੋ, ਇਸ ਰਿਸ਼ਤੇ ਨੂੰ ਵੀ ਧੀ ਦੇ ਪਿਆਰ ਦਾ ਨਿੱਘ ਮਾਣਨ ਦਾ ਹੱਕ ਹੈ। ਤੁਸੀਂ ਕਰਮਾਂ ਵਾਲੇ ਹੋ ਜੋ ਤੁਹਾਡੇ ਕੋਲ ਇਹ ਅਨਮੋਲ ਖਜ਼ਾਨਾ ਹੈ।
ਸੋ ਜਦੋਂ ਤੱਕ ਇਹ ਸੱਸ ਰੂਪੀ ਕੀਮਤੀ ਖਜ਼ਾਨਾ ਤੁਹਾਡੇ ਕੋਲ ਹੈ, ਭਾਈ ਸਾਂਭ ਸਾਂਭ ਰੱਖਿਆ ਕਰੋ। ਤੁਹਾਡੀ ਗਿਣਤੀ ਦੁਨੀਆ ਦੇ ਅਮੀਰ ਨੂੰਹਾਂ 'ਚ ਹੋਵੇਗੀ। ਸੱਸਾਂ ਵੈਸੇ ਇੰਨੀਆਂ ਵੀ ਮਾੜੀਆਂ ਨਹੀਂ ਹੁੰਦੀਆਂ, ਜ਼ਰਾ ਸੋਚ ਕੇ ਵੇਖਿਓ। ਕਈ ਸੱਸਾਂ ਆਪਣੀਆਂ ਨੂੰਹਾਂ ਨੂੰ ਧੀਆਂ ਤੋਂ ਵੀ ਵੱਧ ਕੇ ਪਿਆਰ ਦਿੰਦੀਆਂ ਤੇ ਨੂੰਹਾਂ ਨੂੰ ਵੀ ਆਪਣੀਆਂ ਸੱਸਾਂ ਦਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ ਹੈ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ, ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।